ਦੋਸਤੋ, ਅਸੀਂ ਅੱਜ ਤੁਹਾਨੂੰ ਇੱਕ ਇਹੋ ਜਿਹੇ ਯੂਟਿਊਬਰ ਬਾਰੇ ਦੱਸਾਂਗੇ ਜਿਨ੍ਹਾਂ ਨੇ YouTube ਤੇ ਆਉਂਦੇ ਹੀ YouTube ਦੇ ਸਾਰੇ ਰਿਕਾਰਡ ਤੋੜਤੇ। ਅਸੀਂ ਅੱਜ ਤੁਹਾਨੂੰ ਦੁਨੀਆ ਦੇ ਸਭ ਤੋਂ ਵੱਡੇ ਯੂਟਿਊਬਰ ਦੇ ਬਾਰੇ ਦੱਸਾਂਗੇ, ਜਿਹਨੂੰ ਸਿਰਫ 90 ਮਿੰਟ 'ਚ ਗੋਲਡ ਬਟਨ ਮਿਲ ਗਿਆ ਤੇ ਇੱਕ ਦਿਨ 'ਚ ਹੀ ਡਾਇਮੰਡ ਬਟਨ ਤੇ 24 ਘੰਟੇ 'ਚ 2 ਕਰੋੜ ਸਬਸਕ੍ਰਾਈਬਰ ਤੱਕ ਉਹਨਾਂ ਦਾ ਚੈਨਲ ਪਹੁੰਚ ਗਿਆ। ਤੁਸੀਂ ਸ਼ਾਇਦ ਜਾਣਦੇ ਹੋਵੋਗੇ ਕਿ YouTube 10 lakh subscriber ਪੂਰੇ ਹੋਣ ਤੇ ਗੋਲਡ ਬਟਨ ਦਿੰਦਾ ਆ ਤੇ 1 ਕਰੋੜ ਸਬਸਕ੍ਰਾਈਬਰ ਪੂਰੇ ਹੋਣ ਤੇ ਡਾਇਮੰਡ ਬਟਨ। ਇਹ ਰਿਕਾਰਡ ਕਿਸੇ ਫਿਲਮ ਸਟਾਰ ਨੇ ਨਹੀਂ ਬਣਾਇਆ, ਕਿਸੇ ਸੰਗੀਤਕਾਰ ਨੇ ਨਹੀਂ ਬਣਾਇਆ, ਕਿਸੇ ਰਾਜਨੇਤਾ ਨੇ ਨਹੀਂ ਬਣਾਇਆ, ਬਲਕਿ ਇੱਕ ਫੁੱਟਬਾਲਰ ਨੇ ਬਣਾਇਆ ਆ। ਹਾਂਜੀ, ਪੁਰਤਗਾਲ ਦੇ ਮਸ਼ਹੂਰ ਫੁੱਟਬਾਲਰ ਕ੍ਰਿਸਟੀਆਨੋ ਰੋਨਾਲਡੋ ਨੇ YouTube ਤੇ ਸਭ ਤੋਂ ਜਲਦੀ, ਮਤਲਬ 1 ਮਿਲੀਅਨ ਸਬਸਕ੍ਰਾਈਬਰ ਪੂਰੇ ਹੋਣ ਦਾ ਵਿਸ਼ਵ ਰਿਕਾਰਡ ਬਣਾਇਆ ਹੈ। 39 ਸਾਲ ਦੇ ਕ੍ਰਿਸਟੀਆਨੋ ਰੋਨਾਲਡੋ ਨੇ 21 ਅਗਸਤ ਨੂੰ ਭਾਰਤ ਦੇ ਸਮੇਂ ਦੇ ਹਿਸਾਬ ਨਾਲ ਸ਼ਾਮ ਨੂੰ 6:48 ਮਿੰਟ ਤੇ ਇੱਕ ਟਵੀਟ ਕੀਤਾ। ਉਹਨਾਂ ਦਾ ਟਵੀਟ ਆਉਂਦੇ ਹੀ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਨ ਦਾ ਲੋਕਾਂ ਵਿੱਚ ਗਾਹ ਪੈ ਗਿਆ। 90 ਮਿੰਟ ਵਿੱਚ ਹੀ ਕ੍ਰਿਸਟੀਆਨੋ ਰੋਨਾਲਡੋ ਨੇ ਚੈਨਲ ਨੂੰ 10 ਲੱਖ ਲੋਕਾਂ ਤੋਂ ਜ਼ਿਆਦਾ ਸਬਸਕ੍ਰਾਈਬ ਕਰ ਚੁੱਕੇ ਸੀ ਤੇ YouTube ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋ ਰਿਹਾ ਸੀ ਕਿ ਜਦੋਂ ਤੱਕ ਉਹ ਸਿਲਵਰ ਬਟਨ ਤਿਆਰ ਕਰਨ ਬਾਰੇ ਸੋਚਦੇ ਨੇ, ਉਦੋਂ ਤੱਕ ਉਹਨਾਂ ਨੂੰ ਗੋਲਡ ਬਟਨ ਰਵਾਨਾ ਕਰਨਾ ਪੈ ਗਿਆ। 6 ਘੰਟੇ ਦੇ ਅੰਦਰ ਗੋਲਡ ਬਟਨ ਰੋਨਾਲਡੋ ਦੇ ਘਰ ਪਹੁੰਚ ਗਿਆ। ਰੋਨਾਲਡੋ ਨੇ ਆਪਣੇ ਬੱਚਿਆਂ ਤੋਂ ਸੋਨੇ ਦਾ ਬਟਨ ਅਨਬਾਕਸ ਕਰਵਾਇਆ। ਇਹ ਅਨਬਾਕਸਿੰਗ ਦੀ ਵੀਡੀਓ ਵੀ 12 ਘੰਟੇ ਦੇ ਅੰਦਰ 4 ਕਰੋੜ ਤੋਂ ਜ਼ਿਆਦਾ ਲੋਕਾਂ ਨੇ ਦੇਖ ਲਈ। ਤੇ ਜਦੋਂ ਤੱਕ ਰੋਨਾਲਡੋ ਨੂੰ ਗੋਲਡ ਬਟਨ ਡਿਲੀਵਰ ਹੋਣ ਦੀ ਖਬਰ YouTube headquarter ਪਹੁੰਚਦੀ ਆ, ਉਦੋਂ ਤੱਕ ਰੋਨਾਲਡੋ ਡਾਇਮੰਡ ਬਟਨ ਲਈ ਕੁਆਲੀਫਾਈ ਕਰ ਚੁੱਕੇ ਸੀ। ਅੱਜ ਤੋਂ ਪਹਿਲਾਂ ਇਹ ਕਦੇ ਵੀ ਨਹੀਂ ਹੋਇਆ ਕਿ YouTube ਦਾ ਕੋਈ ਚੈਨਲ ਸ਼ੁਰੂ ਹੋਣ ਦੇ ਪਹਿਲੇ ਦਿਨ ਹੀ ਡਾਇਮੰਡ ਬਟਨ ਲਈ ਕੁਆਲੀਫਾਈ ਹੋ ਗਿਆ ਹੋਵੇ। 1 ਕਰੋੜ ਸਬਸਕ੍ਰਾਈਬਰ ਪੂਰੇ ਹੋਣ ਤੇ ਡਾਇਮੰਡ ਬਟਨ ਮਿਲਦਾ ਆ। ਮਤਲਬ ਇੱਕ ਹੀ ਦਿਨ ਵਿੱਚ ਰੋਨਾਲਡੋ ਨੇ YouTube ਦੇ ਸਾਰੇ ਰਿਕਾਰਡ ਤੋੜਤੇ। 24 ਘੰਟੇ ਦੇ ਵਿੱਚ ਹੀ ਕ੍ਰਿਸਟੀਆਨੋ ਰੋਨਾਲਡੋ ਦੇ ਚੈਨਲ ਦੇ 17 ਮਿਲੀਅਨ ਸਬਸਕ੍ਰਾਈਬਰ ਹੋ ਗਏ, ਜੋ ਕਿ ਇਹ ਵੀ ਇੱਕ ਰਿਕਾਰਡ ਆ। ਰੋਨਾਲਡੋ ਤੋਂ ਪਹਿਲਾਂ ਇੱਕ ਦਿਨ ਵਿੱਚ ਸਭ ਤੋਂ ਜ਼ਿਆਦਾ ਸਬਸਕ੍ਰਾਈਬ ਜੁਟਾਉਣ ਦਾ ਰਿਕਾਰਡ ਹੈਮਸਟਨ ਕੰਬੈਟ ਚੈਨਲ ਦੇ ਨਾਮ ਤੇ ਸੀ। ਰੋਨਾਲਡੋ ਨੇ YouTube ਦੀ ਦੁਨੀਆ ਵਿੱਚ ਤਾਂ ਗਾਹ ਪਾ ਹੀ ਦਿੱਤਾ ਆ। ਰੋਨਾਲਡੋ ਨੇ ਆਪਣਾ ਚੈਨਲ ਸ਼ੁਰੂ ਕਰਦੇ ਸਾਰ ਹੀ ਕਈ ਵੀਡੀਓ ਅਪਲੋਡ ਕੀਤੀਆਂ। ਇਹਦੇ ਵਿੱਚ ਇੱਕ ਟੀਜ਼ਰ, ਟ੍ਰੇਲਰ ਤੇ ਆਪਣੀ ਪਾਰਟਨਰ ਜਾਰਜੀਨਾ ਰੋਡਰਿਗਜ਼ ਦੇ ਨਾਲ ਵੀ ਫਨ ਕੁਇਜ਼ ਗੇਮ ਵੀ ਸ਼ਾਮਲ ਆ। ਉਹਦੇ ਨਾਲ ਉਹਨੇ ਆਪਣੇ 2022 ਦੇ ਨਿਊਯਾਰਕ ਵਿੱਚ ਲਾਂਚ ਕੀਤੇ ਮੋਮ ਦੇ ਪੁਤਲੇ ਦੀ ਕਲਿੱਪਸ ਅਪਲੋਡ ਕੀਤੀਆਂ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਹਮੇਸ਼ਾ ਸੋਸ਼ਲ ਮੀਡੀਆ ਤੇ ਆਪਣੇ ਪ੍ਰਸ਼ੰਸਕਾਂ ਦੇ ਨਾਲ ਵਧੀਆ ਬੌਂਡਿੰਗ ਦਾ ਆਨੰਦ ਲਿੱਤਾ ਆ। ਮੇਰਾ YouTube channel ਮੇਰੇ ਪ੍ਰਸ਼ੰਸਕਾਂ ਦੇ ਨਾਲ ਹੋਰ ਵਧੀਆ ਸੰਪਰਕ ਬਣਾਉਣ ਵਿੱਚ ਮੇਰੀ ਮਦਦ ਕਰੂਗਾ। YouTube ਨੇ ਪਹਿਲੇ ਦਿਨ ਹੀ ਰੋਨਾਲਡੋ ਲਈ ਬਹੁਤ ਤਕੜੀ ਕਮਾਈ ਦਾ ਰਾਹ ਖੋਲ੍ਹ ਦਿੱਤਾ ਆ। ਹਾਲਾਂਕਿ ਉਹ ਪਹਿਲਾਂ ਤੋਂ ਹੀ ਦੁਨੀਆ ਦਾ ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲੇ ਖਿਡਾਰੀ ਨੇ। ਫੋਰਬਸ ਦੇ ਹਿਸਾਬ ਨਾਲ ਰੋਨਾਲਡੋ ਦੀ ਕੁੱਲ ਸੰਪਤੀ 260 ਮਿਲੀਅਨ ਡਾਲਰ ਆ। ਰੋਨਾਲਡੋ 8000 ਕਰੋੜ ਤੋਂ ਜ਼ਿਆਦਾ ਦੀ ਕਮਾਈ ਕਰਨ ਵਾਲਾ ਦੁਨੀਆ ਦਾ ਪਹਿਲਾ ਫੁੱਟਬਾਲਰ ਆ।
ਰੋਨਾਲਡੋ ਦੇ ਟਵਿੱਟਰ ਤੇ 11 ਕਰੋੜ ਤੋਂ ਜ਼ਿਆਦਾ ਫਾਲੋਅਰ ਨੇ, ਇੰਸਟਾਗ੍ਰਾਮ ਤੇ 63 ਕਰੋੜ ਤੋਂ ਜ਼ਿਆਦਾ ਫਾਲੋਅਰ ਨੇ, ਫੇਸਬੁੱਕ ਤੇ 17 ਕਰੋੜ ਤੋਂ ਜ਼ਿਆਦਾ ਫਾਲੋਅਰ ਨੇ ਤੇ YouTube ਤੇ ਇਹ ਸੰਖਿਆ ਹੁਣ 4 ਕਰੋੜ ਤੋਂ ਜ਼ਿਆਦਾ ਹੋ ਗਈ ਆ। ਸਭ ਨੂੰ ਮਿਲਾ ਦਈਏ ਤਾਂ ਕ੍ਰਿਸਟੀਆਨੋ ਰੋਨਾਲਡੋ ਨੂੰ 900 ਮਿਲੀਅਨ, ਮਤਲਬ 90 ਕਰੋੜ ਤੋਂ ਵੀ ਜ਼ਿਆਦਾ ਲੋਕ ਫੋਲੋ ਕਰਦੇ ਨੇ। ਯੂਰਪ ਦੇ ਕਈ ਦੇਸ਼ ਮਿਲਾ ਕੇ ਵੀ ਇੰਨੀ ਆਬਾਦੀ ਨਹੀਂ ਬਣਦੀ। ਪੂਰੀ ਦੁਨੀਆ ਦੀ ਆਬਾਦੀ 816 ਕਰੋੜ ਆ, ਮਤਲਬ ਦੁਨੀਆ ਦਾ ਹਰ 10ਵਾਂ ਇਨਸਾਨ ਕਿਸੇ ਨਾ ਕਿਸੇ ਤਰੀਕੇ ਨਾਲ ਕ੍ਰਿਸਟੀਆਨੋ ਰੋਨਾਲਡੋ ਨੂੰ ਫੋਲੋ ਕਰਦਾ ਆ। ਕ੍ਰਿਸਟੀਆਨੋ ਰੋਨਾਲਡੋ ਖੁਦ ਨੂੰ ਕਿਸੇ ਮਹਾ ਇਨਸਾਨ ਦੀ ਤਰ੍ਹਾਂ ਪੇਸ਼ ਨਹੀਂ ਕਰਦੇ, ਨਾ ਹੀ ਕੋਈ ਭਾਸ਼ਣ ਦਿੰਦੇ ਨੇ ਤੇ ਨਾ ਹੀ ਮੈਂ ਮੈਂ ਦੀ ਰੱਟ ਲਗਾਉਂਦੇ ਨੇ ਤੇ ਨਾ ਹੀ ਦੁਨੀਆ ਨੂੰ ਬਦਲਣ ਦਾ ਕੋਈ ਦਾਅਵਾ ਕਰਦੇ ਨੇ। ਉਹ ਇੱਕ ਸਧਾਰਨ ਵਿਅਕਤੀ ਦੀ ਤਰ੍ਹਾਂ ਪੇਸ਼ ਆਉਂਦੇ ਨੇ। ਤਾਂ ਦੋਸਤੋ, ਅੱਜ ਦੇ ਲਈ ਇੰਨਾ ਹੀ। ਹੋਰ ਚੰਗੀਆਂ ਤੇ ਨੌਲੇਜੇਬਲ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲਦੇ ਰਹਿਣ। ਧੰਨਵਾਦ।